ਦੋ ਵਜੇ ਚੱਲਣਾ, ਢਾਈ ਵਜੇ।
ਸਤਿ ਸ਼੍ਰੀ ਅਕਾਲ YouTube family, ਕੀ ਹਾਲ ਚਾਲ, ਕਿਵੇਂ ਤੁਸੀਂ ਸਾਰੇ? ਤੇ ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਮੈਂ ਵੀ ਬਿਲਕੁਲ ਠੀਕ ਠਾਕ ਆ। ਤੇ ਜਾਂ ਅੱਜ ਅਸੀਂ ਵਿਆਹ ਤੇ ਚੱਲੇ ਆ। ਅੱਜ ਦਾ ਕਰਨ ਲੱਗੇ ਆ ਵਲੌਗ ਸ਼ੁਰੂ। ਤੇ ਥੱਲੇ ਵੀ ਕੰਮ ਚੱਲੀ ਜਾਂਦਾ, ਉੱਪਰ ਵੀ ਮੈਂ ਸਾਰਾ ਘਰ ਦਾ ਕੱਪੜੇ ਕੁਪੜੇ ਧੋਣੇ ਪਾਤੇ ਆ, ਸਫਾਈ ਕਰਤੀ ਆ, ਪੈਕਿੰਗ ਵੀ ਅੱਜ ਸੁਬਾਹ ਹੀ ਕੀਤੀ ਆ। ਕੱਲ ਚਲੇ ਗਏ ਅਸੀਂ ਮਰਗ ਤੇ। ਸੋ ਜਗਸੀਰ ਅਜੇ ਆਪਦੇ ਕੱਪੜੇ ਫੜਨ ਗਿਆ ਹੋਇਆ ਹੈ ਤੇ ਮੈਂ ਬਸ ਸੂਟ ਪਾ ਲਿਆ। ਥੱਲੇ ਕਲਾਇੰਟ ਆਏ ਹੋਏ ਆ ਤੇ ਰਿਬੌਂਡਿੰਗ ਚੱਲ ਰਹੀ ਆ, ਬਾਕੀ ਹੋਰ ਵੀ ਕਲਾਇੰਟ ਆਏ, ਉਹ ਹੈਂਡਲ ਕਰ ਰਹੀ ਆ ਕੋਮਲ। ਤੇ ਮੈਂ ਫਸਟ ਕਰੀਮ ਲਗਵਾ ਆਈ ਉਹਦੇ ਨਾਲ ਤੇ ਮੇਬੀ ਜਾਂਦੀ ਜਾਂਦੀ ਉਹਦੇ ਨਾਲ ਫਸਟ ਸਟ੍ਰੇਟ ਵੀ ਕਰਵਾ ਜਾਂ। ਤੇ ਘਰ ਦਾ ਕੰਮ ਵੀ ਵੇਖਣਾ, ਤਿਆਰੀ ਵੀ ਕਰਨੀ ਤੇ ਫਿਰ ਨਾਲ ਸਲੂਨ ਦਾ ਵੀ। ਕੋਮਲ ਵੀ ਇਕੱਲੀ ਅੱਜ। ਤੇ ਇੱਧਰ ਸਰਦਾਰ ਸਾਹਿਬ ਤਿਆਰ ਹੋ ਰਹੇ ਨੇ, ਇਹਨਾਂ ਦੀ ਵੀ ਫੁੱਲ ਲੁੱਕ ਮੈਂ ਬਾਅਦ ਚ ਦਿਖਾਉਂਗੀ ਤੁਹਾਨੂੰ, ਬਾਅਦ ਚ ਦਿਖਾਉਂਦੇ ਆ ਸਾਰੇ ਇਕੱਠੇ। ਤੇ ਜਦ ਸਿਰ ਤਿਆਰ ਹੁੰਦਾ ਤੇ ਫਿਰ ਅਸੀਂ ਮਿਲਦੇ ਆ ਤੁਹਾਨੂੰ। ਤੇ ਪੈਕਿੰਗ ਸ਼ੈਕਿੰਗ ਤੁਸੀਂ ਦੇਖ ਲਓ, ਕੁਛ ਖਲਾਰੇ ਇੱਥੇ ਬੈੱਡ ਤੇ ਤੇ ਕੁਛ ਇੱਧਰ, ਕਿਉਂਕਿ ਇੱਕ ਦਿਨ ਵਾਸਤੇ ਜਾਣਾ, ਇਸ ਕਰਕੇ ਜ਼ਿਆਦਾ ਖਲਾਰਾ ਨਹੀਂ ਹੈਗਾ ਇੰਨਾ ਕਾ। ਤੇ ਪੈਕਿੰਗ ਮੈਂ ਅੱਜ ਸਵੇਰੇ ਹੀ ਕੀਤੀ ਆ ਤੇ ਅੱਜ ਰਾਤ ਨੂੰ ਜਾਗੋ, ਉੱਥੇ ਜਾ ਕੇ ਚੇਂਜ ਕਰਾਂਗੇ। ਘਰੋਂ ਇੱਕ ਵਾਰੀ ਆਹੀ ਸੂਟ ਪਾ ਕੇ ਚੱਲੀ ਮੈਂ। ਤੇ ਮਿਲਦੇ ਆ ਤੁਹਾਨੂੰ ਤਿਆਰ ਹੋਣ ਤੋਂ ਬਾਅਦ। ਤੇ ਇੱਥੇ ਫਸਟ ਕਰੀਮ ਅਪਲਾਈ ਕਰਨ ਤੋਂ ਬਾਅਦ ਵਾਓ, ਬਹੁਤ ਸੋਹਣੀ ਲੁੱਕ ਆਈ ਨਾ।
ਬਹੁਤ ਘੈਂਟ।
ਤੇ ਹੁਣ ਅਸੀਂ ਸੈਕੰਡ ਕਰੀਮ ਅਪਲਾਈ ਕਰਨ ਲੱਗੇ ਆ ਤੇ ਵਿੱਚ ਵਿੱਚ ਮੈਂ ਆਪਦਾ ਤਿਆਰ ਵੀ ਹੋਣੀ ਆ।
ਵਾਹ, ਲੁੱਕ ਬੜੀ ਘੈਂਟ ਆਈ ਹੈ ਤੁਹਾਡੀ।
ਤੇ ਅਜੇ ਸਵੇਰ ਦਾ ਦੂਜਾ ਵਿਚਾਰਿਆਂ ਨੂੰ ਚਾਹ ਵੀ ਨਹੀਂ ਪਿਆਈ ਕਲਾਇੰਟ ਨੂੰ।
ਕੋਈ ਗੱਲ ਨਹੀਂ, ਉਹ ਮੈਂ ਹੈਂਡਲ ਕਰ ਲੂੰ ਤੁਸੀਂ।
ਤੇ ਅਸੀਂ ਰੈਡੀ ਹੋ ਗਏ ਆ ਤੇ ਹੁਣ ਚੱਲੇ ਆ। ਸਰਦਾਰ ਜੀ ਦੀ ਲੁੱਕ ਵੇਖ ਲਓ ਤੇ ਆ ਸਾਡੇ ਭੜੂਏ ਦੀ, ਤੇ ਮੇਰੀ ਲੁੱਕ ਵੀ ਵਿਖਾ ਦੇ YouTube family ਨੂੰ।
ਦੂਜਾ
ਤੁਹਾਡੀ ਲੁੱਕ ਵਧੀਆ ਹੈ।
ਮੇਰਾ ਮੇਕਅਪ ਕਿਵੇਂ ਦਾ ਲੱਗਾ?
ਉਹ ਗਈ ਮੱਖੀ ਆ ਕੇ ਬਹਿ ਗਈ। ਮੱਖੀ ਨੂੰ ਮੇਕਅਪ ਸਵਾਦ ਲੱਗਾ ਲੱਗਦਾ।
ਚਲੋ।
ਮਿੱਠਾ ਹੈ ਨਾ ਸ਼ੂਗਰ ਦਾ।
ਅੱਛਾ, ਚਲੋ
ਨਹੀਂ, ਨਾਰਸ ਦਾ ਸੱਚ। ਕਿਹੜਾ ਪਾਸਾ ਤੁਹਾਡਾ ਮੇਰਾ?
ਪਾਸਾ ਪਾਸਾ ਇੱਥੇ ਖਿੱਚਣੀ।
ਚਲੋ ਚਲੋ, ਫੋਟੋ ਖਿੱਚੀਏ ਹੁਣ।
ਇੱਧਰ ਵੇਖ, ਬੀਬੀਆਂ ਚਮਕਦੀਆਂ ਦਮਕਦੀਆਂ।
ਟਿੱਕੇ ਲਾ।
ਉਧਰ ਮਹਿਕ ਦੀ ਅਜੇ ਤੱਕ ਤਿਆਰੀ ਨਹੀਂ ਹੋਈ।
ਓਏ ਵਿਖਾਈ ਕੀ ਭਲਾ।
ਮੰਨੋ, ਇੱਧਰ ਵੇਖੀ, ਮੇਰੀ ਲੁੱਕ ਵਿਖਾ ਦੀ ਇਹਦੇ ਵਿੱਚ।
ਕਿਵੇਂ ਲਾਈ ਹੁੰਦਾ?
ਇੱਧਰ ਖੜ।
ਮੇਕਅਪ ਫਿਕਸਰ ਹੈ, ਤੁਸੀਂ ਕਿਹੜਾ ਮੇਕਅਪ ਕੀਤਾ ਹੈ?
ਉਹ ਪੁੱਛਿਆ ਹੀ।
ਨਹੀਂ, ਲੁੱਕ ਕਿਵੇਂ ਚੱਲਦੀ ਪਈ ਏ?
ਅੱਛਾ, ਲੈਮੀਨੇਸ਼ਨ ਹੋ ਜਾਂਦਾ।
ਉੱਤੋਂ ਲੈ ਕੇ ਥੱਲੇ ਤੱਕ।
ਫੁਕਰੀ ਫਕਰੀ ਜੀ ਮਾਰਦੀ।
ਨਹੀਂ, ਰੇਜ ਦੀ ਤਾਂ ਤਾਂ ਹੈ।
ਉਹ ਵੇਖੀ, ਜਿੱਧਰ ਨੂੰ ਮੈਂ ਜਾਂਦੀ ਉੱਧਰ ਨੂੰ ਕਰ।
ਅੱਜ ਪੰਜਾਹ ਪੰਜਾਹ ਮਿੰਟ ਥੋੜਾ, ਪੰਜਾਹ ਮਿੰਟ ਪੰਜਾਹ ਮਿੰਟ ਤੁਹਾਡਾ ਪਿੱਛੇ ਨਹੀਂ, ਇੱਥੇ ਇੱਥੇ ਸਹੀ।
ਹਾਂ, ਇੱਥੇ ਇੱਥੇ ਪੂਰੀ ਆਉਂਦੀ।
ਹਾਂ।
ਇਹ ਭਲਾ ਮੇਰੀ ਧੌਣ ਦੀ ਬਣਾਈ ਗਈ ਹੋਵੇ।
ਤੇ ਪਹਿਲਾਂ ਮੂੰਹ ਦੀ ਬਣੀ ਗੱਲੇ ਦੀ ਭੱਜ ਗਿਆ।
ਵਿਚਾਰੀ ਕਿੰਨੀ ਸੀਰੀਅਸ ਹੋ ਕੇ ਲੱਗੀ।
ਮੈਂ ਹੁਣ ਘੁਮਾ ਘੁਮਾ ਕੇ ਨੂਰੀ।
ਮਨਜਿੰਦਰ, ਤੂੰ ਆ ਛੰਨੂ ਨੂੰ ਖਵਾਇਆ ਸ਼ਵਾਰਾ, ਹੁਣ ਛੇਤੀ ਫੇਰ।
ਹਾਂ, ਸਹੀ ਗੱਲ, ਛੇਤੀ ਆਉਣਾ ਪੈਣਾ ਮੈਨੂੰ ਫਿਰ ਇੱਕ ਘਰੇ ਜਾਵਾਂਗੇ। ਮੰਮੀ ਆ ਗਏ ਹੈਗੇ। ਔਰ ਕਰਦੇ ਯਾਰ, ਆ ਫੇਮਸ ਹੋਵਾਂਗੇ ਕਰ।
ਆ ਬੜੇ ਦੰਦ ਜਿਹਾ ਕੱਢਦੀ ਹੈ।
ਐ YouTube ਤੇ ਵਲੌਗ ਆਇਆ ਨਾ ਹੀ।
ਬੋਲੀਆਂ ਵਾਲੀ।
ਉਹ ਨਾਨਕੇ ਆਏ ਆ ਵੀ ਨਾਨਕੇ ਆਏ।
ਹਕੀ ਕੁਚ ਲਿਆ ਹੈ ਨੇ ਵੀ ਕੀ ਕੁਚ ਲਿਆ।
ਉਹ ਲਾਏ ਛਾਪਾ ਛੱਲੇ ਨੀ ਵਿੱਚ ਸ਼ਰੀਕੇ ਦੇ, ਹੋ ਗਈ ਬੱਲੇ ਬੱਲੇ ਨੀ ਵਿੱਚ ਸ਼ਰੀਕੇ ਦੇ, ਹੋ ਗਈ ਬੱਲੇ ਬੱਲੇ ਨੀ ਵਿੱਚ ਸ਼ਰੀਕੇ ਦੇ। ਕੋਈ ਕੀਤਾ ਉਹ ਕਹਿੰਦੇ ਸੇਬ ਸੰਤਰੇ ਸਾਰੇ ਖਾ ਗਈ, ਉਹ ਨਾਲੇ ਖਾ ਗਈ ਪਪੀਤਾ। ਨੀ ਡੋਂਗਾ ਬੁੰਦੀ ਦਾ ਅੰਦਰ ਵੜ ਕੇ ਪੀਤਾ, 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 ਨੀ ਡੋਂਗਾ ਬੁੰਦੀ ਦਾ।
ਜੇ ਮਾਮੀ ਤੈਨੂੰ ਨੱਚਣਾ ਨਹੀਂ ਆਉਂਦਾ, ਇੱਥੇ ਘਰ ਤੋਂ ਆਈ ਟਾਰ ਜਵਾਕਾਂ ਦੀ, ਲੱਡੂ ਖਾਣ ਨੂੰ ਲਿਆਈ ਨੀ ਟਾਰ ਜਵਾਕਾਂ ਦੀ।
ਓਏ ਬੋਲ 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 ਨੀ ਤੂੰ ਹੌਲੀ ਹੌਲੀ ਬੋਲ, ਬੋਲ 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 ਨੀ ਤੂੰ ਹੌਲੀ ਹੌਲੀ ਬੋਲ, ਮੇਰਾ ਦਿਲ ਧੜਕੇ, ਆਜਾ ਨੱਚ ਲੱਗੀ ਤੇ ਚ ਆਜਾ ਨੱਚ ਲੱਗੀ ਤੇ ਲੰਬੀ ਬਾਂਹ।
ਉਹ ਮਾਂ ਕਹਿੰਦੀ ਕੁੜੀ ਵੀਹ ਸਾਲ ਦੀ, ਨਾ ਰੱਖਿਆ ਏ ਬਾਣੀ, ਉਹ ਚੁੱਲ੍ਹਾ ਚੌਂਕਾ ਆਪੇ।
ਉਹ ਕੁੜੀ ਦੇ ਵਿਆਹ ਦੇ ਵਿੱਚ ਆਏ, ਉਹ ਪਾ ਕੇ ਕੱਪੜੇ ਚਿੱਟੇ, ਇਹਨਾਂ ਨੇ ਬੜੇ ਰੁਪਈਏ ਸਿੱਟੇ ਨੀ, ਇਹਨੇ ਬੜੇ ਰੁਪਈਏ ਸਿੱਟੇ। ਉਹ ਕਹਿੰਦੇ ਬਾਰੀ ਬਾਸੀ ਖੱਟਣ ਗਿਆ ਸੀ, ਉਹ ਕਹਿੰਦੇ ਖੱਟ ਕੇ ਲਿਆਉਂਦੀ ਰਾਈ, ਉਹ ਰੌਣਕ ਤਾਂ ਲੱਗਦੀ ਨੱਚੇ ਕੁੜੀ ਦੀ ਤਾਈ, ਰੌਣਕ ਤਾਂ ਲੱਗਦੀ ਨੱਚੇ ਕੁੜੀ ਦੀ ਤਾਈ, ਰੌਣਕ ਤਾਂ ਲੱਗਦੀ ਨੱਚੇ ਕੁੜੀ ਦੀ ਤਾਈ, ਰੌਣਕ ਤਾਂ ਲੱਗਦੀ। ਉੱਤੇ ਚੜ ਜਾ, ਉੱਤੇ ਚੜ ਜਾ। ਓਏ ਹਰਿਆ ਹਰਿਆ ਕਾ ਕੁੜੀ ਦੀ ਤਾਈ ਨੂੰ, ਗੋਡੇ ਗੋਡੇ ਚਾ ਕੁੜੀ ਦੀ ਤਾਈ ਨੂੰ, ਕੁੜੀ ਦੀ ਤਾਈ ਨੂੰ।
ਆਵੇ ਡਾਕਟਰਾ, ਬਹਿ ਵੇ ਡਾਕਟਰਾ, ਤੈਥੋਂ ਲੱਗਦਾ ਡਰ ਵੇ, ਤੇਰੀ ਸੂਈ ਪੁਰਾਣੀ ਨਵੀਂ ਲਿਆਇਆ ਕਰ ਵੇ।
ਜੱਟਾ ਤੇਰੀਆਂ ਮੁੱਛਾਂ ਵੇਖ ਕੇ ਖੜੀਆਂ ਮਰ ਗਈ ਵੇ ਜੱਟਾ, ਵੇਖ ਕੇ ਖੜੀਆਂ ਮਰ ਗਈ ਵੇ ਜੱਟਾ, ਮੁੱਛਾਂ ਵੇਖ ਕੇ ਖੜੀਆਂ ਮਰ ਗਈ ਵੇ ਜੱਟਾ। ਬੋਲਦੇ ਬੋਲਦੇ ਵਿੱਚ ਜੀ ਨਾ ਰੱਖੇ।
ਵੇ ਮੈਂ ਜੰਮੀ ਜਾਈ ਲੰਮੇ ਮੇਰੇ ਭਾਈ, ਵੇ ਮੈਂ ਲਗਰ ਤੂਤ ਦੀ ਮਗਰੇ ਦੇ ਲੜ ਲਾਈ, ਵੇ ਮੈਂ ਲਗਰ ਤੂਤ ਦੀ।
ਉਹ ਬਾਰੀ ਬਰਸੀ ਖੱਟਣ ਗਿਆ ਸੀ, ਤੇਰੇ ਦੀ ਬੋਲੀ ਆ ਗਈ ਫਿਰ ਇਹ। ਉਹ ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਉਂਦਾ ਬਤਾਊਂ, ਵੇ ਜੇ ਮੇਰੀ ਸਾਈਕਲ ਤੇ ਮੈਂ ਢੱਲੀਆਂ ਵਜਾਉਂਦਾ ਜਾਊਂ, ਵੇ ਜੇ ਮੇਰੀ ਸਾਈਕਲ ਤੇ। ਵਾਹ ਜੀ ਵਾਹ।
ਇਹ ਵੀ ਜਾ ਕੁੜ ਕਰਦੀ ਬਹੁਤੀ ਸੋਹਣੀ।
ਓ ਵਾਹ ਜੀ ਵਾਹ।
ਵੀ ਜਾ ਕੁੜ ਕਰਦੀ ਬਹੁਤੀ ਸੋਹਣੀ, ਜਾ ਕੁੜ ਕਰਦੀ ਕਾਣੀ, ਵੀ ਤੂੰ ਤਾਂ ਮੈਨੂੰ ਲੱਗੇ ਸ਼ਕੀਨਣ।
ਵਾਹ ਜੀ ਵਾਹ।
ਵੀ ਤੂੰ ਤਾਂ ਮੈਨੂੰ ਲੱਗੇ ਸ਼ਕੀਨਣ, ਕੁੜ ਤੋਂ ਅੱਖ ਪੰਚਾਣੀ, ਖੁੱਲ ਕੇ ਨੱਚਣਾ ਨੀ ਭੜਕਦੇ ਆ ਦੀਵਾਨੇ। ਨਾ ਮਲਵੇ।
ਉਹ ਕਹਿੰਦੇ ਪਾਲਕ ਪਾਲਕ ਪਾਲਕ,
ਭਲੇ।
ਉਹ ਪਾਲਕ ਪਾਲਕ ਪਾਲਕ।
ਗਵੇੜਾ ਖੁੱਲਾ ਕਰੋ।
ਜਾਵੇ ਮਾਮਾ ਕਿਉਂ ਨੀ ਨੱਚਦਾ, ਮਾਮੀ ਕੱਲੀ ਨੱਚੀ ਜਾਵੇ, ਮਾਮਾ ਕਿਉਂ ਨੀ ਨੱਚਦਾ, ਮਾਮੇ ਨੂੰ ਨੋਟ ਵਾਰਨੇ ਪੈਣੇ, ਮਾਮਾ ਤਾਂ ਨੀ ਨੱਚਦਾ।
ਮਾਮੇ ਤੇ ਫਿਰ ਬੋਲੀ ਆ ਗਈ। ਆ ਵੀ ਮਾਮਾ ਹੈ।
ਆ ਤੇ ਮਾਮਾ ਮਾਮਾ ਬਿਮਾਰੀ।
ਮਾਮਾ ਜੀ ਤੇ ਦੇਖੋ ਤਾਂ ਦੀ ਬੋਲੀ ਆ। ਉਹ ਬੋਲੀ ਤਾਂ ਪਾ ਲਓ। ਉਹ ਕਹਿੰਦਾ ਮਾਮਾ ਮਾਮੀ ਨੱਚੀ ਜਾਵੇ ਕਿੰਨਾ ਗੂੜਾ ਪਿਆਰ। ਜੋੜੀਆਂ ਹੁਣ ਬਣੀਆਂ ਬਣੀਆਂ ਇੱਕ ਸਾਰ ਜੋੜੀਆਂ।
ਆ ਜਾਓ ਦੋ ਜਾਣੇ ਆ ਜਾਓ।
ਕੰਧਾ ਵੀ ਚੱਲਣ ਦੀ ਕੋਸ਼ਿਸ਼।
ਹਾਂਜੀ, ਕੀ ਗਾਣਾ?
ਦਿਖਾ, ਇੱਕ ਤਾਂ ਤੂੰ ਆ ਮੂੰਹ ਬੰਨੀ ਬੈਠਾ, ਤੇਰੀ ਮੈਂ ਲੁੱਕ ਦਿਖਾਉਣੀ।
ਲੁੱਕ।
ਤੇ ਇੱਥੇ ਬਰਾਤ ਵਾਲਾ ਦਿਨ ਸੀ, ਇਹ ਵਿਆਹ ਵਾਲੀ ਕੁੜੀ ਦੀ ਮੰਮੀ ਸੀ ਤੇ ਤੁਸੀਂ ਦੇਖ ਸਕਦੇ ਸਾਰੇ ਬਹੁਤ ਹੀ ਟੌਰਾਂ ਸ਼ੌਰਾਂ ਕੱਢ ਕੇ ਆਏ ਸੀ ਤੇ ਆਪਣਾ ਆਪਣਾ ਇੰਜੋਏ ਕਰ ਰਹੇ ਸੀ। ਮੈਂ ਥੋੜੀ ਜਿਹੀ ਕਲਿੱਪ ਲਈ ਸੀ ਬਾਹਰ ਆ ਕੇ ਤੇ ਬਾਕੀ ਤੁਸੀਂ ਵਲੌਗ ਇੰਜੋਏ ਕਰੋ। ਇਹ ਨਾਲ ਹੀ ਕੁੜੀਆਂ ਦੀ ਚਾਚੀ ਸੀ ਤੇ ਇਹਨਾਂ ਨੇ ਸੇਮ ਲੁੱਕ ਕ੍ਰੀਏਟ ਕੀਤੀ ਸੀ, ਦੇਖੋ। ਹਾਂਜੀ, ਦੁਲਹਨ ਦੀਆਂ ਭੈਣਾਂ ਨੇ ਤਾਂ ਬੜੀ ਟੌਰ ਟੂਰ ਕੱਢੀ ਹੋਈ ਆ।
ਐਂ ਹੀ ਆ ਫਿਰ, ਵਿਆਹ ਹੈ ਭੈਣ ਦਾ।
ਸਹੀ ਗੱਲ ਆ। ਕਿਵੇਂ ਆਹ ਵੇਖੀ, ਲਹਿੰਗਿਆਂ ਵਾਲੀਆਂ ਤਾਂ ਅੱਖ ਨਹੀਂ ਰਲਾਉਂਦੀਆਂ ਸਾਡੇ ਨਾਲ।
ਆ ਜਾਵਾਂਗੇ। ਗੋੜੂ ਨਹੀਂ ਮੇਰੇ ਗੋੜੂ ਨਹੀਂ।
ਅੱਛਾ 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 ਅੱਛਾ। ਹੈਲੋ ਹੈਲੋ, ਉਹਦਾ ਧਿਆਨ ਫੁੱਲਾਂ 'ਚ ਹੋ ਗਿਆ।
ਆਪਾਂ ਸਵੇਰ ਦੀ ਤੇ ਨਹੀਂ ਲੁੱਕ ਵਿਖਾਈ YouTube family ਨੂੰ, ਤੇ ਹੁਣ ਵਿਖਾ ਦਈਏ।
ਆਹੋ, ਹੁਣ ਤਾਂ ਕੰਮ ਖਰਾਬ ਏ ਤੇ ਉਹ ਤੁਹਾਡੀ ਭਲੀ ਹੋਏ, ਕਿਉਂ ਮੇਲਾ ਲੱਗਾ ਹੋਇਆ ਤੇ। ਹੂੰ ਹੂੰ। ਆ ਕਿਵੇਂ ਆ?
ਕਿਵੇਂ ਜੱਗਿਆ?
ਵਧੀਆ ਵਧੀਆ। ਹੋਰ ਮੋਟਿਆ? ਨਾਨੇ ਸਕਾਲ। ਹੋਰ ਹਾਂ ਹੂੰ ਕਿਵੇਂ?
ਵਧੀਆ।
ਹੂੰ।
ਵਧੀਆ।
ਕਿੱਥੋਂ ਆਇਆ ਤੂੰ?
ਆਸਟ੍ਰੇਲੀਆ। ਪਿਛਲੀ ਵੀਡੀਓ ਵੀ ਬਣੀ ਹੋਈ ਹੈ।
ਆਸਟ੍ਰੇਲੀਆ ਤੋਂ ਆਇਆ? ਲੱਗਦਾ ਨਹੀਂ।
ਆਇਆ।
ਹੂੰ।
ਮੇਰੇ ਫੋਨ 'ਚ ਬੜੀ ਕਲੈਰਿਟੀ ਆਉਂਦੀ ਕੈਮਰੇ 'ਚ।
ਕਿੰਨੀਆਂ ਕਿਊਟੀਆਂ ਗੱਲਾਂ।
ਉਹ ਵੀ ਉਹ ਵੀ ਦੇਖਦਾ ਤੂੰ ਉਹ ਵੀ ਘੱਟ ਹੀ ਦੇਖਦਾ ਨਾ।
ਕਰ ਲਈ, ਕਹਿੰਦਾ ਮੈਂ
ਕਰਦੀਆਂ ਸਮੈਲਾਂ ਮਾਰਨੀਆਂ ਤੁਹਾਡੀਆਂ ਜਰਾਬਾਂ। ਜਾ ਜਾ ਸਾਫ ਕਰੋ ਨਾ ਉੱਥੇ ਹੀ ਆਈ।
ਖੁਸ਼ਕੀ ਆ।
ਉਹ ਜਿਵੇਂ ਦਰਬਾਰੇ ਦੇ ਭਤੀਜੇ ਨਾਲ ਫਿਰਦਾ ਹੁੰਦਾ ਸੀਗਾ। ਉਹ ਲਵਲੀ ਨਾਲ ਹੀ ਫਿਰਦਾ ਹੁੰਦਾ ਸੀ ਨਾ ਕਟਾਰੀ ਅਹ, ਦਰਬਾਰੇ ਵਾਲੇ ਨਾਲ ਵੀ।
ਸਰਾਣਾ ਲੈ ਲੈ ਭਰਾ।
ਉਧਰ ਵੀ।
ਤੋਰੇ ਫੇਰੇ ਵਾਲਾ ਨਾ।